ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਜੇ ਕਿਸੇ ਭਰਾ ਨੂੰ D I ਦੋ ਸੌ ਪੈਂਹਠ ਭੂਮੀ ਪੁੱਤਰ ਦੀ ਜ਼ਰੂਰਤ ਹੈ ਜਾਂ ਉਹਨੇ ਖਰੀਦਣਾ, ਤੇ ਇਹ ਵੀਡੀਓ ਉਸ ਵੀਰ ਤੱਕ ਜ਼ਰੂਰ ਜ਼ਰੂਰ ਪਹੁੰਚਾਓ। ਬਹੁਤ ਸਾਫ਼ ਕੰਡੀਸ਼ਨ ਦਾ ਅੱਜ ਤੁਹਾਡੇ ਖਾਤਰ ਮਹਿੰਦਰਾ ਦੋ ਸੌ ਪੈਂਹਠ ਲੈ ਕੇ ਆਏ ਆ। ਆਜੋ ਕਰਦੇ ਹਾਂ ਪੂਰੀ ਗੱਲਬਾਤ ਵੀਡੀਓ ਦੇ ਵਿੱਚ ਟਰੈਕਟਰ ਬਾਰੇ। ਪਹਿਲਾਂ ਤੁਸੀਂ ਟਰੈਕਟਰ ਦੇ ਵਧੀਆ ਬੰਪਰ ਲੱਗਿਆ ਹੋਇਆ ਹੈਵੀ ਵਾਲਾ, ਸਾਰਾ ਟਰੈਕਟਰ ਓਰੀਜਨਲ ਹੈ। ਇੰਨਾ ਕੁ ਤੋਂ ਹਲਕਾ ਜਿਹਾ ਮਾਮੂਲੀ ਜਿਹਾ ਪੀਲਾ ਨਿਕਲਿਆ ਹੋਇਆ। ਬਾਡੀ ਬੂਡੀ ਦਾ ਰੰਗ ਤੁਸੀਂ ਦੇਖ ਸਕਦੇ ਹੋ। ਆ ਸਟਿੱਕਰ ਸਟੁੱਕਰ ਬਹੁਤ ਵਧੀਆ ਪਏ ਨੇ ਨਾਲ ਦੇ ਆ, ਸਾਰਾ ਕੁਝ A to Z tractor original ਹੈ। ਮੀਟਰ ਮੂਟਰ, ਰੇਸ ਰੂਸ, ਮਗਰਾੜ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹ ਟਰੈਕਟਰ ਦੋ ਹਜ਼ਾਰ ਮਾਡਲ ਹੈ, ਪੂਰਾ ਦੋ ਹਜ਼ਾਰ। ਸੁੱਕਾ ਟਰੈਕਟਰ ਹੈ, ਕਿਤੋਂ ਲੀਕ ਸ਼ੀਕ ਨਹੀਂ, ਕਿਤੋਂ ਕਿਸੇ ਤਰ੍ਹਾਂ ਦੀ, ਪੂਰੀ ਸਾਫ਼ ਕੰਡੀਸ਼ਨ ਦੇ ਮਗਰਾੜ ਹੈ। ਬਸ ਮਾੜਾ ਜਿਹਾ ਇੱਕ ਥਾਂ ਇੱਥੋਂ ਥੋੜਾ ਜਿਹਾ ਖਰਾਬ ਹੈ ਮਗਰਾੜ, ਬਾਕੀ ਲਿੰਕਾਂ ਲੁੰਕਾਂ ਦਾ ਪੂਰਾ ਸਾਫ਼ ਟਰੈਕਟਰ ਹੈ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੇ ਟਾਇਰ ਕੰਪਨੀ ਦੇ ਨੇ, ਜੇ ਕੇ ਕੰਪਨੀ ਦੇ ਨੇ। ਮੂਹਰਲੇ ਪਚਵੰਜਾ ਸੱਠ ਪੈਸੇ ਨੇ, ਪਿਛਲੇ ਤਾਂ ਤੁਸੀਂ ਨੱਬੇ ਪਚਾਨਵੇਂ ਪੈਸੇ ਟਾਇਰ ਹੀ ਮੰਨੋ। ਬਹੁਤ ਕਿਸਾਨ ਭਰਾ ਪੁੱਛਦੇ ਹੁੰਦੇ ਸੀ ਮਹਿੰਦਰੇ ਬਾਰੇ। ਇਹ ਜਿਹੜਾ ਦੋ ਹਜ਼ਾਰ ਮਾਡਲ 'ਚ ਪੀਲੇ ਰਿਮਾਂ ਵਾਲਾ ਟਰੈਕਟਰ ਆ ਗਿਆ, ਉਹ ਟਰੈਕਟਰ ਹੈ ਜੀ। ਆ ਬੈਟਰੀ ਬਕਸਾ, ਢੱਕਣ ਢੁੱਕਣ ਸਾਰਾ ਕੁਝ ਨਾਲ ਦਾ ਟਰੈਕਟਰ ਦੇ ਜੀ। ਰਿਮਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ। ਮਾਡਲ ਦੇ ਹਿਸਾਬ ਨਾਲ ਬਹੁਤ ਸਾਫ਼ ਟਰੈਕਟਰ ਹੈ, ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਤੇ ਜੇ ਆਪਾਂ ਇਹਦੀ ਆਵਾਜ਼ ਦੀ ਗੱਲ ਕਰੀਏ ਤਾਂ ਇਹਦੀ ਆਵਾਜ਼ ਤੁਹਾਨੂੰ ਚਲਾ ਕੇ ਦਿਖਾ ਦਈਏ ਟਰੈਕਟਰ ਵਗੈਰਾ ਬੈਟਰੀ ਵਾਲੇ ਵੀ ਚੱਲਦੇ ਨੇ, ਆਇਲ ਪ੍ਰੈਸ਼ਰ ਵਾਲਾ ਮੀਟਰ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਦੋਸਤੋ ਇਹ ਟਰੈਕਟਰ ਦਾ ਰੇਟ ਹੈਗਾ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਬਾਕੀ ਐਂ ਦਾ ਮਾਣ ਤਾਣ ਹੋ ਜੂਗਾ। ਲਾਈਟਾਂ ਲੂਟਾਂ ਦੇ ਬੇਮ ਬਹੁਤ ਸਾਫ਼ ਪਏ ਆ ਮਾਡਲ ਦੇ ਹਿਸਾਬ ਨਾਲ।
ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਆਪਣਾ ਏਰੀਆ ਬਠਿੰਡਾ ਜੀ, ਪਿੰਡ ਆਪਣਾ Deon ਹੈ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ। ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ। ਤੇ ਡੀ I ਭਰਾਵਾਂ ਖਾਤਰ ਇਹ ਵੀਡੀਓ ਵੱਧ ਤੋਂ ਵੱਧ ਉਹਨਾਂ ਖਾਤਰ ਸ਼ੇਅਰ ਕਰੋ ਜਿਨ੍ਹਾਂ ਨੇ ਦੋ ਸੌ ਪੈਂਹਠ ਲੈਣਾ। ਧੰਨਵਾਦ ਦੋਸਤੋ, ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬੇਸ਼ਨ ਕਰੋ। ਹੋਰ ਟਰੈਕਟਰ ਵੀ ਆਪਣੇ ਕੋਲੇ ਹੁੰਦੇ ਆ, ਜਿਵੇਂ ਤੁਹਾਨੂੰ ਪਤਾ ਹੈ, ਸੋਨਾਲੀਕਾ ਹੋ ਗਿਆ, ਸੱਠ ਹੋ ਗਿਆ, ਸੱਠ ਹੋ ਗਿਆ। ਟਰੈਕਟਰ ਆਪਣੇ ਕੋਲੇ ਕਾਫੀ ਹੁੰਦੇ ਹੁੰਦੇ ਆ, ਪੈਂਹਠ ਹੋ ਗਿਆ, ਛੱਤੀ ਵੀਹ ਹੋ ਗਿਆ। ਧੰਨਵਾਦ ਦੋਸਤੋ।